ਲੋਕ ਇਨਸਾਫ਼ ਮੰਚ ਵੱਲੋਂ ਡੇਰਾ ਮਈਆ ਭਗਵਾਨ ਦੇ ਸਾਹਮਣੇ ਗੰਦੇ ਪਾਣੀ ਦੀ ਨਿਕਾਸੀ ਦੇ ਹੱਲ ਲਈ ਬੀ ਡੀ ਪੀ ਓ ਦਫ਼ਤਰ ਫਿਲੌਰ ਵਿਖੇ ਪੱਕਾ ਧਰਨਾ ਛੇਵੇਂ ਦਿਨ ਜਨਰਲ ਮਜ਼ਦੂਰ ਯੂਨੀਅਨ ਤੇ ਭੱਠਾ ਮਜ਼ਦੂਰ ਵਰਕਰਜ ਯੂਨੀਅਨ ਵੱਲੋਂ ਧਰਨੇ ਦੀ ਹਿਮਾਇਤ ਕਰਨ ਦਾ ਐਲਾਨ। ਪਾਣੀ ਦੀ ਨਿਕਾਸੀ ਦੇ ਪੱਕੇ ਹੱਲ ਤੱਕ ਸੰਘਰਸ਼ ਜਾਰੀ ਰਹੇਗਾ ਅਤੇ ਪੰਦਰਾਂ ਜੁਲਾਈ ਨੂੰ ਹੋਵੇਗਾ ਵੱਡਾ ਇਕੱਠ। ਜਰਨੈਲ ਫਿਲੌਰ। ਫਿਲੌਰ ਲੋਕ ਇਨਸਾਫ਼ ਮੰਚ ਵੱਲੋਂ ਡੇਰਾ ਮਈਆ ਭਗਵਾਨ ਦੇ ਗੇਟ ਸਾਹਮਣੇ ਪੈਂਦੇ ਗੰਦੇ ਪਾਣੀ ਦੀ ਨਿਕਾਸੀ ਦੇ ਹੱਲ ਲਈ ਬੀ ਡੀ ਪੀ ਓ ਦਫ਼ਤਰ ਫਿਲੌਰ ਸਾਹਮਣੇ ਪੱਕਾ ਧਰਨਾ ਅੱਜ ਛੇਵੇਂ ਦਿਨ ਵਿੱਚ ਸ਼ਾਮਿਲ ਹੋ ਗਿਆ। ਅੱਜ ਛੇਵੇਂ ਦਿਨ ਭਰਾਤਰੀ ਜਥੇਬੰਦੀਆਂ, ਜਨਰਲ ਮਜ਼ਦੂਰ ਯੂਨੀਅਨ, ਭੱਠਾ ਮਜ਼ਦੂਰ ਵਰਕਰ ਯੂਨੀਅਨ ਦੇ ਆਗੂਆਂ ਸਿਕੰਦਰ ਸਿੰਘ ਸੰਧੂ, ਪਰਮਿੰਦਰ ਫਲਪੌਤਾ, ਸੁਨੀਲ ਕੁਮਾਰ, ਸੋਢੀ ਕਤਪਾਲੋਨ ਆਦਿ ਵੱਲੋਂ ਪੱਕੇ ਧਰਨੇ ਦੀ ਹਿਮਾਇਤ ਦਾ ਐਲਾਨ ਕੀਤਾ ਗਿਆ। ਇਸ ਮੌਕੇ ਧਰਨੇ ਦੀ ਅਗਵਾਈ ਲੋਕ ਇਨਸਾਫ਼ ਮੰਚ ਦੇ ਪ੍ਰਧਾਨ ਜਰਨੈਲ ਫਿਲੌਰ ਨੇ ਕੀਤੀ। ਇਸ ਮੌਕੇ ਲੋਕ ਇਨਸਾਫ਼ ਮੰਚ ਦੇ ਆਗੂਆਂ ਜਰਨੈਲ ਫਿਲੌਰ, ਪਰਸ਼ੋਤਮ ਫਿਲੌਰ, master Hansraj, advocate Sanjeev Kumar Bhaura, doctor Sandeep Kumar, Ladi Mahisampur, doctor Ashok Kumar, Honey Santokhpura, Ramji Das Ganna ਪਿੰਡ, ਰਾਜਵਿੰਦਰ ਸਿੰਘ ਮੁਠੱਡਾ, ਜਸਵੰਤ ਬੋਧ, ਰਵੀ ਕਲੇਰ, ਸਰਬਜੀਤ ਸਾਬਕਾ ਸਰਪੰਚ ਰਾਮਗੜ੍ਹ, ਪਰਵਿੰਦਰ ਫਲਪੋਤਾ ਜਨਰਲ ਮਜ਼ਦੂਰ ਯੂਨੀਅਨ ਆਦਿ ਆਗੂਆਂ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਜਦੋਂ ਤੱਕ ਮਸਲਾ ਹੱਲ ਨਹੀਂ ਹੁੰਦਾ ਇਹ ਧਰਨਾ ਪੱਕੇ ਤੌਰ ਤੇ ਚੱਲਦਾ ਰਹੇਗਾ ਅਤੇ ਪੰਦਰਾਂ ਜੁਲਾਈ ਨੂੰ ਭਰਾਤਰੀ ਜਥੇਬੰਦੀਆਂ ਦੇ ਸਹਿਯੋਗ ਨਾਲ ਵੱਡਾ ਇਕੱਠ ਕੀਤਾ ਜਾਵੇਗਾ, ਜਿਸ ਦੀ ਤਿਆਰੀ ਪਿੰਡ-ਪਿੰਡ ਜਾ ਕੇ ਸ਼ੁਰੂ ਕੀਤੀ ਜਾ ਰਹੀ ਹੈ। ਇਸ ਮੌਕੇ ਮਾਸਟਰ ਰਸ਼ਮਿੰਦਰ ਲੁਧਿਆਣਾ, ਰਾਹੁਲ ਕੋਰੀ, ਮੱਗਰ ਜਗਤਪੁਰ, ਗੁਰਮੇਲ ਮੁਠੱਡਾ, ਸੋਢੀ ਰਾਮ ਕਤਪਾਲੋ, ਕਸ਼ਮੀਰੀ ਲਾਲ, ਬੀਬੀ ਕੁਸ਼ਲਿਆ, ਸੋਮਾ ਰਾਣੀ, ਕਾਂਤਾ ਦੇਵੀ, ਸ਼ਕੁੰਤਲਾ ਅਤੇ ਸੁਰਿੰਦਰ ਕੌਰ ਆਦਿ ਹਾਜ਼ਰ ਸਨ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਹਾਂਜੀ ਜਰਨੈਲ ਜੀ, ਆ ਜਿਹੜਾ ਅੱਜ ਧਰਨਾ ਤੁਹਾਡਾ ਛੇਵੇਂ ਦਿਨ ਚ ਪ੍ਰਵੇਸ਼ ਕਰ ਗਿਆ, ਕੀ ਕਹਿਣਾ ਚਾਹੁੰਦੇ ਹੋ ਸਰ?
ਅੱਜ ਲੋਕ ਇਨਸਾਫ਼ ਮੰਚ ਵੱਲੋਂ ਅਸੀਂ ਜਿਹੜਾ ਧਰਨਾ ਲਾਇਆ ਆ, ਉਹ ਅੱਜ ਛੇਵੇਂ ਦਿਨ ਵਿੱਚ ਚਲੇ ਗਿਆ ਆ। ਜਿਹੜਾ ਪਾਣੀ ਗੰਦੇ ਦਾ ਮਸਲਾ ਆ, ਜਿਹੜਾ ਮਈਆ ਦਰਬਾਰ ਦੇ ਗੇਟ ਦੇ ਸਾਹਮਣੇ ਖੜਦਾ ਆ, ਲੰਮੇ ਸਮੇਂ ਤੋਂ ਲਗਭਗ ਚਾਰ ਸਾਲਾਂ ਤੋਂ ਜਿਹੜਾ ਪਾਣੀ ਗੰਦਾ ਉੱਥੇ ਖੜ ਰਿਹਾ, ਜਿਹੜੇ ਬੀ ਡੀ ਪੀ ਓ ਮੈਡਮ ਆ ਉਹ ਕੋਈ ਵੀ ਇਹਦਾ ਹੱਲ ਨਹੀਂ ਕਰ ਰਹੀ। ਇਸ ਕਰਕੇ ਜਿਹੜਾ ਪਹਿਲਾਂ ਵੀ ਧਰਨਾ ਲਾਇਆ ਸੀ, ਉਹਦੇ ਵਿੱਚ ਵਿਸ਼ਵਾਸ ਵੀ ਦਵਾਇਆ ਸੀ, ਕੰਮ ਵੀ ਸ਼ੁਰੂ ਕਰ ਦਿੱਤਾ ਸੀ, ਪਰ ਕੰਮ ਸਿਰੇ ਨਹੀਂ ਚੜਿਆ। ਉਸ ਤੋਂ ਬਾਅਦ ਡੇਢ ਦੋ ਮਹੀਨਿਆਂ ਬਾਅਦ ਫੇਰ ਪੱਕਾ ਧਰਨਾ ਜਿਹੜਾ ਇਹ ਐਲਾਨ ਕਰਕੇ ਲੱਗਾ ਆ। ਇਸ ਕਰਕੇ ਸਾਡੇ ਕੋਲ ਅੱਜ ਮਜ਼ਦੂਰ ਯੂਨੀਅਨ ਦੇ ਆਗੂ ਆਏ ਆ, ਜਨਰਲ ਮਜ਼ਦੂਰ ਯੂਨੀਅਨ ਦੇ ਆਗੂ, ਜ਼ਿਲ੍ਹੇ ਦੇ ਸਕੱਤਰ ਆ ਫਲਪੋਤਾ ਜੀ, ਜ਼ਿਲ੍ਹੇ ਦੇ ਪ੍ਰਧਾਨ ਆ ਸਾਡੇ ਸਿਕੰਦਰ ਸਿੰਘ ਜੀ, ਇਹ ਆਏ ਆ ਹਮਾਇਤ ਦੇ ਲਈ। ਅਸੀਂ ਇਹਨਾਂ ਦਾ ਜੀ ਆਇਆਂ ਕਹਿੰਦੇ ਆ, ਧੰਨਵਾਦ ਕਰਦੇ ਆ, ਹਮਾਇਤ ਲਈ ਸਾਡੇ ਕੋਲ ਪਹੁੰਚੇ ਆ। ਜਦੋਂ ਵੀ ਕੋਈ ਵੱਡਾ ਇਕੱਠ ਕਰਨਾ ਤੇ ਇਹ ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਸਾਥੀਆਂ ਨੂੰ, ਸਾਡੇ ਕੋਲ ਭੱਠਾ ਮਜ਼ਦੂਰ ਯੂਨੀਅਨ ਦੇ ਵੀ ਆਏ ਹੋਏ ਆ ਸਾਥੀ, ਉਹ ਵੀ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨਗੇ। ਸੁਨੀਲ ਕੁਮਾਰ ਜੀ ਆਏ ਹੋਏ ਆ ਭੱਠਾ ਮਜ਼ਦੂਰ ਯੂਨੀਅਨ ਦੇ, ਉਹ ਵੀ ਆ ਗੱਲਬਾਤ ਕਰਨਗੇ। ਮੈਂ ਬੇਨਤੀ ਕਰੂੰਗਾ ਪ੍ਰਧਾਨ ਜੀ ਸਿਕੰਦਰ ਜੀ, ਇਹ ਤੁਹਾਡੇ ਨਾਲ ਗੱਲ ਸਾਂਝੀ ਕਰਨਗੇ।
ਹਾਂਜੀ ਪ੍ਰਧਾਨ ਜੀ।
ਸੋ ਜਿਹੜਾ ਅੱਜ ਲੋਕ ਇਨਸਾਫ ਵੱਲੋਂ ਜਿਹੜਾ ਇੱਥੇ ਧਰਨਾ ਲਗਾਇਆ ਗਿਆ ਆ, ਲੋਕ ਇਨਸਾਫ ਜਿਹੜਾ ਮੰਚ ਆ, ਜਿਹੜਾ ਮਈਆ ਦੇ ਜਿਹੜੀ ਜਾਂਦੀ ਪਈ ਆ ਸੜਕ, ਉਹਦੇ ਜਿੱਥੇ ਪਾਣੀ ਖੜਾ ਹੁੰਦਾ ਆ, ਆਲੇ ਦੁਆਲੇ ਗੰਦਗੀ ਫੈਲੀ ਹੋਈ ਆ। ਜਿਸ ਤਰ੍ਹਾਂ ਪਹਿਲੋਂ ਵੀ ਪਹਿਲੀਆਂ ਸਰਕਾਰਾਂ ਵੇਲੇ ਵੀ ਤੇ ਹੁਣ ਦੀ ਵੀ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਵੀ ਉੱਥੇ ਜਿਹੜਾ ਬੀਡੀਓ ਨੇ ਪਹਿਲੋਂ ਵੀ ਇਨਸਾਫ ਦਵਾਇਆ, ਸਰਕਾਰਾਂ ਵੀ ਕਹਿੰਦੀਆਂ ਵੀ ਇਹ ਜਿਹੜਾ ਅਸੀਂ ਤੁਹਾਨੂੰ ਇਨਸਾਫ ਦਵਾਵਾਂਗੇ, ਪਰ ਉਹ ਇਨਸਾਫ ਜਿਹੜਾ ਨਹੀਂ ਮਿਲਿਆ। ਉੱਥੇ ਜਿਹੜਾ ਕੰਮ ਚੱਲ ਕੇ ਬੰਦ ਹੋ ਗਿਆ। ਜਿਹੜਾ ਉੱਥੇ ਦਾ ਪਾਣੀ ਦਾ ਨਿਕਾਸ ਸੀਗਾ, ਉਹ ਜਿਹੜਾ ਆ ਪੂਰੀ ਤਰ੍ਹਾਂ ਜਿਹੜਾ ਨਹੀਂ ਜਿਹੜਾ ਨਿਕਲਿਆ। ਇਸ ਕਰਕੇ ਜਿਹੜਾ ਦੁਬਾਰਾ ਇੱਥੇ ਅੱਜ ਜਿਹੜਾ ਲੋਕ ਇਨਸਾਫ ਮੋਰਚਾ ਜਿਹੜਾ ਧਰਨਾ ਲਗਾਇਆ ਗਿਆ ਇੱਥੇ, ਅਸੀਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਦੇਖੋ, ਸਰਕਾਰ ਵੱਡੇ ਵੱਡੇ ਪੋਸਟਰ ਲਵਾਉਂਦੀ ਆ ਕਿ ਇਹ ਜਿਹੜਾ ਸਫਾਈ ਦਾ ਜਿਹੜਾ ਆ ਬਹੁਤ ਪ੍ਰਬੰਧ ਕੀਤਾ ਆ ਅਸੀਂ, ਸਾਡੇ ਰਾਜ ਦੇ ਵਿੱਚ ਕੋਈ ਇਦਾਂ ਦਾ ਨਹੀਂ ਹੈਗਾ, ਪਰ ਗਰਾਊਂਡ ਲੈਵਲ ਤੇ ਕੀ ਆ? ਪੂਰੀ ਤਰ੍ਹਾਂ ਲੋਕਾਂ ਨੂੰ ਸਿਹਤ ਸਹੂਲਤ ਦੇਣ ਦੇ ਵਿੱਚ ਜਿਹੜੀਆਂ ਸਰਕਾਰ ਆ, ਜਿਹੜੀ ਕਹਿੰਦੀ ਕਿ ਅਸੀਂ ਲੋਕਾਂ ਨੂੰ ਇਨਸਾਫ ਦਿਵਾਉਣਾ ਆ, ਪਰ ਉਹਦੇ ਵਿੱਚ ਇਨਸਾਫ ਦਿਵਾਉਣ ਦੇ ਵਿੱਚ ਜਿਹੜੀ ਉਹ ਫੇਲ ਹੋਈ। ਅੱਜ ਜਿਹੜੇ ਇੱਥੇ ਲੋਕ ਮਜ਼ਦੂਰ ਤੇ ਕਿਸਾਨ ਜਿਹੜੇ ਸੜਕਾਂ ਦੇ ਉੱਤੇ ਰੁਲ ਰਹੇ ਆ ਆਪਣੀਆਂ ਮੰਗਾਂ ਨੂੰ ਲੈ ਕੇ, ਸਰਕਾਰ ਉਹਨਾਂ ਦੀਆਂ ਮੰਗਾਂ ਵੱਲ ਕੋਈ ਵੀ ਧਿਆਨ ਨਹੀਂ ਦਿੰਦੀ ਹੈਗੀ। ਤੇ ਅੱਜ ਇੱਥੇ ਜਿਹੜਾ ਬੀਡੀਓ ਫਿਲੌਰ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਇਹ ਜਿਹੜਾ ਆ ਜੇ ਪਾਣੀ ਦਾ ਗੰਦੇ ਪਾਣੀ ਦਾ ਨਿਕਾਸ ਨਾ ਕੀਤਾ ਗਿਆ, ਜੇ ਉਹ ਸੜਕ ਨੂੰ ਉੱਚਾ ਕਰਕੇ ਜਿਹੜਾ ਉਹਦਾ ਪਾਣੀ ਦਾ ਨਿਕਾਸ ਨਾ ਕੀਤਾ ਗਿਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਜਿਹੜਾ ਉਹਦਾ ਨਿਜਾਬਾ ਆ ਉਹ ਬਹੁਤ ਜ਼ੋਰੀ ਤੌਰ ਤੇ ਜਿਹੜਾ ਭੁਗਤਣਾ ਪਊਗਾ। ਇਸ ਕਰਕੇ ਜਿਹੜਾ ਆ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਜਨਰਲ ਮਜ਼ਦੂਰ ਯੂਨੀਅਨ ਵੱਲੋਂ ਵਿਸ਼ਵਾਸ ਦਿਵਾਉਂਦੇ ਆ ਕਿ ਜਿੱਦਾਂ ਦਾ ਵੀ ਲੋਕ ਇਨਸਾਫ ਮੋਰਚਾ ਫੈਸਲਾ ਕਰੂਗਾ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਚੱਲਾਂਗੇ। ਧੰਨਵਾਦ। ਜਿੱਤ ਲੜਦੇ ਲੋਕਾਂ ਦੀ।
ਹਾਂਜੀ।
ਅੱਜ ਦੇ ਲੋਕ ਇਨਸਾਫ ਮੰਚ ਦੇ ਧਰਨੇ ਦੇ ਵਿੱਚ ਸ਼ਮੂਲੀਅਤ ਦੇਣ ਲਈ ਅਸੀਂ ਪੰਜਾਬ ਭੱਠਾ ਵਰਕਰ ਯੂਨੀਅਨ ਏਟਕ ਵੱਲੋਂ ਅੱਜ ਫਿਲੌਰ ਬੀਡੀਓ ਦਫ਼ਤਰ ਧਰਨੇ ਦੇ ਵਿੱਚ ਸ਼ਾਮਲ ਹੋਏ ਹਾਂ, ਕਿਉਂਕਿ ਇਹ ਜਿਹੜਾ ਮਸਲਾ ਹੈਗਾ ਵਾ, ਜਿਹੜਾ ਮਈਆ ਭਗਵਾਨ ਦੀ ਜਿਹੜੀ ਸਰ- ਸਰਕਾਰ ਦੀ ਜਿਹੜੀ ਜਗ੍ਹਾ ਵਾ, ਉਹ ਬਹੁਤ ਪ੍ਰਾਚੀਨ ਹੈਗੀ ਆ ਔਰ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ ਕਿ ਇਹ ਬਹੁਤ ਪੁਰਾਣੀ ਪ੍ਰਾਚੀਨ ਜਗ੍ਹਾ ਵਾ ਤੇ ਇਹਦੇ ਲੱਖਾਂ ਹਜ਼ਾਰਾਂ ਨਹੀਂ ਲੱਖਾਂ ਹੀ ਜਿਹੜੇ ਸਮਰਥਕ ਹੈਗੇ ਆ, ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਆ ਕਿ ਇਸ ਮਸਲੇ ਵੱਲ ਜਲਦ ਤੋਂ ਜਲਦ ਧਿਆਨ ਦਿੱਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਆ ਕਤਾਰ ਬਹੁਤ ਲੰਬੀ ਹੋ ਜਾਣੀ ਆ। ਸੋ ਇਸ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਜਲਦ ਤੋਂ ਜਲਦ ਜਿਹੜਾ ਵਾ ਇਹ ਜਿਹੜਾ ਮੁੱਦਾ ਵਾ ਫਿਲੌਰ ਵਾਲਾ, ਉਹ ਤੇ ਜਿਹੜਾ ਹੈਗਾ ਵਾ ਆਪਣੇ ਦੇਖ ਰੇਖ ਦੇ ਵਿੱਚ ਜਲਦੀ ਤੋਂ ਜਲਦੀ ਇਹ ਇਹ ਜਿਹੜਾ ਮਸਲਾ ਸੁਲਝਾਇਆ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਲਾਕੇ ਭਰ ਚੋਂ, ਪੰਜਾਬ ਭਰ ਚੋਂ ਲੋਕ ਜਿਹੜੇ ਆ ਕੇ ਫਿਲੌਰ ਦੇ ਜਿਹੜਾ ਮਸਲਾ ਹੈਗਾ ਵਾ ਉਹ 'ਤੇ ਬਹੁਤ ਵੱਡਾ ਇਕੱਠ ਹੋ ਸਕਦਾ। ਇਸ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਜਲਦ ਤੋਂ ਜਲਦ ਜਿਹੜਾ ਵਾ ਮਈਆ ਭਗਵਾਨ ਵਾਲਾ ਜਿਹੜਾ ਸਰਕਾਰ ਦਾ ਜਿਹੜਾ ਉਹ ਡੇਰਾ ਵਾਲਾ ਮਸਲਾ ਹੈਗਾ, ਪਾਣੀ ਵਾਲਾ, ਗੰਦੇ ਵਾਲਾ, ਉਹਨੂੰ ਜਲਦ ਤੋਂ ਜਲਦ ਹੱਲ ਕਰਨਾ ਚਾਹੀਦਾ। ਔਰ ਜਿਹੜੀ ਆ ਜਿਹੜੀ ਫਿਲੌਰ ਬੀਡੀਓ ਮੈਡਮ ਹੈਗੀ ਆ, ਉਹਦੀ ਬਹੁਤ ਜਿਹੜੀ ਨਲਾਇਕੀ ਆ ਕਿ ਅੱਜ ਛੇਵੇਂ ਸੱਤਵਾਂ ਦਿਨ ਹੋ ਗਿਆ, ਜਿਹੜੇ ਲੋਕ ਇਨਸਾਫ ਮੰਚ ਦੇ ਜਿਹੜੇ ਆਗੂ ਆ ਉਹ ਇੱਥੇ ਦਿਨ ਰਾਤ ਦਾ ਧਰਨਾ ਲਾ ਕੇ ਬੈਠੇ ਆ, ਤੇ ਇਹਨੂੰ ਜਲਦ ਤੋਂ ਜਲਦ ਸਸਪੈਂਡ ਕਰਕੇ ਇੱਕ ਚੰਗਾ ਕਾਬਲੀਅਤ ਅਫਸਰ ਇੱਥੇ ਬਿਠਾ ਕੇ ਤੇ ਇਹ ਜਿਹੜਾ ਮਸਲਾ ਫਿਲੌਰ ਦਾ ਇਹਨੂੰ ਹੱਲ ਕੀਤਾ ਜਾਵੇ। ਇਹਨਾਂ ਹੀ ਸ਼ਬਦਾਂ ਨਾਲ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ।